ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੰਡੀਆ ਦੇ ਸਭ ਤੋਂ ਵੱਡੇ ਫਰਾਡ ਬਾਰੇ ਗੱਲ ਕਰਾਂਗੇ, ਜਿਹਨੇ ਪੂਰੇ ਇੰਡੀਆ ਨੂੰ ਹਿਲਾ ਕੇ ਰੱਖ ਦਿੱਤਾ। ਇਹ ਸਕੈਮ ਦੇ ਬਾਰੇ ਗੱਲ ਕਰੀਏ ਤਾਂ ਇਹ ਸਕੈਮ ਪੂਰੇ ਬੱਤੀ ਹਜ਼ਾਰ ਕਰੋੜ ਦਾ ਸੀ। ਰੇਲਵੇ ਸਟੇਸ਼ਨ ਤੇ ਇੱਕ ਫਰੂਟ ਵੇਚਣ ਵਾਲੇ ਬੰਦੇ ਨੇ ਇਹ ਸਕੈਮ ਕਿਵੇਂ ਕੀਤਾ? ਅੱਜ ਆਪਾਂ ਗੱਲ ਕਰਾਂਗੇ abdul karim telgi ਦੇ ਬਾਰੇ। ਤੇਲਗੀ ਤੇ ਲਿਖੀ babbu mann ਨੇ ਆਹ ਲਾਈਨ ਆਪਾਂ ਸਾਰਿਆਂ ਨੇ ਜ਼ਰੂਰ ਸੁਣੀ ਹੋਣੀ।
ਉਹ ਬੈਠਾ ਤੇਲਗੀ ਨਜ਼ਾਰੇ ਲੈਂਦਾ ਜੇਲ੍ਹ 'ਚ, ਸਪੋਰਟ ਉਹਨੂੰ ਸਰਕਾਰੀ ਏ।
ਕੌਣ ਸੀ ਇਹ ਤੇਲਗੀ ਤੇ ਕਿਵੇਂ ਬਣਿਆ ਇੰਡੀਆ ਦਾ ਸਭ ਤੋਂ ਵੱਡਾ ਸਕੈਮਸਟਰ? ਆਓ ਜਾਣੀਏ ਇਸ ਵੀਡੀਓ ਵਿੱਚ।
Abdul Karim Telgi, the main scam.
Hearing the Telgi fake stamp paper.
Abdul Karim Lal Telgi ಮೃತದೇಹ.
Abdul Karim Telgi railway ਦੇ ਇੱਕ ਆਫੀਸਰ ਦਾ ਮੁੰਡਾ ਸੀ। ਉਹਨਾਂ ਦੇ ਫਾਦਰ ਪੂਰੀ ਸਿੰਸੀਅਰਿਟੀ ਨਾਲ ਆਪਣੀ ਜੌਬ ਕਰਦੇ ਸੀ ਤੇ ਜੌਬ ਦੇ ਚੱਕਰ ਵਿੱਚ ਉਹਨਾਂ ਨੂੰ ਆਪਣੀ ਫੈਮਿਲੀ ਨਾਲ ਖਾਨਾਪੁਰ ਮੂਵ ਹੋਣਾ ਪਿਆ, ਜੋ ਕਿ ਕਰਨਾਟਕਾ ਦੇ ਬੈਲਗਾਮ ਡਿਸਟ੍ਰਿਕਟ ਵਿੱਚ ਹੈ। ਜਦੋਂ ਅਬਦੁਲ ਕਰੀਮ ਤੇਲਗੀ ਸਿਰਫ ਸੱਤ ਸਾਲ ਦਾ ਸੀ, ਉਹਦੇ ਫਾਦਰ ਦੀ ਡਾਇਬੀਟੀਜ਼ ਤੇ ਹੋਰ ਬਿਮਾਰੀਆਂ ਕਰਕੇ ਡੈਥ ਹੋ ਗਈ।